ਇੱਕ ਬਜ਼ੁਰਗ ਭਾਈ ਅਵਤਾਰ ਸਿੰਘ ਜੀ, ਜੋ ਕਿ ਗੁਰਦੁਆਰਾ ਸਾਹਿਬ ਟਰੇਸੀ ਤੋਂ ਅਗਵਾ ਕੀਤੇ ਗਏ ਨੇ।
ਭਾਈ ਅਵਤਾਰ ਸਿੰਘ ਹੋਣਾ ਨੂੰ ਸਤਾਰਾਂ ਤਰੀਕ ਨੂੰ ਮੰਗਲਵਾਰ ਵਾਲੇ ਦਿਨ ਦੁਪਹਿਰ ਢਾਈ ਵਜੇ ਇੱਥੋਂ ਅਗਵਾ ਕੀਤਾ ਗਿਆ ਜੀ। ਗੁਰਦੁਆਰਾ ਸਾਹਿਬ ਦੇ ਅੰਦਰ ਆ ਕੇ ਪਾਰਕਿੰਗ ਲੋਟ 'ਚ ਵਾਈਟ ਕਲਰ ਦੀ ਮਿਡ ਸਾਈਜ਼ ਐਸਯੂਵੀ ਸੀਗੀ ਜੀ, ਤੇ ਉਹਦੇ ਵਿੱਚ ਤਿੰਨ ਜਣਿਆਂ ਨੇ ਆ ਕੇ ਤੇ ਉਹਨਾਂ ਨੂੰ ਉੱਥੋਂ ਅਗਵਾ ਕੀਤਾ। ਉੱਥੇ ਉਹ ਕਨਫਿਊਜ਼ਨ ਹੋ ਜਾਂਦੀ ਹੈ ਜੀ। ਤੇ ਉਹਨਾਂ ਨੇ ਜਦੋਂ ਗੱਲ ਸ਼ੁਰੂ ਕੀਤੀ ਇੰਗਲਿਸ਼, ਤਾਂ ਪਹਿਲਾ ਕੁਐਸਚਨ ਉਹਨਾਂ ਦਾ ਇਹ ਸੀਗਾ ਕਿ "Are you Jagjit Randhawa?" ਤੇ ਉਹਦਾ ਆਨਸਰ ਸੀਗਾ ਕਿ "I am Jagjit Singh." ਉਹਨਾਂ ਦਾ ਨੈਕਸਟ ਕੁਐਸਚਨ ਇਹ ਸੀਗਾ, "Do you have my stuff?"
ਜੀ।
ਤੇ ਉਹ ਕਹਿੰਦਾ ਅਹ, ਗੁਰਦੁਆਰਾ ਸਾਹਿਬ ਵਾਲਾ ਜਗਜੀਤ ਸਿੰਘ ਕਿ "What kind of stuff?" ਤੇ ਉਹ ਕਹਿੰਦਾ, "You know what kind of stuff." ਤੇ ਉਹ ਕਹਿੰਦਾ ਵੀ "I have no idea." ਉਸ ਵਾਰਤਾਲਾਪ ਦੌਰਾਨ ਉਹਨੇ ਧੱਕਾ ਦੇ ਕੇ ਉਹਨਾਂ ਨੂੰ ਤੇ ਗੱਡੀ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ। ਦੋ ਬੰਦੇ ਗੱਡੀ ਦੇ ਵਿੱਚੋਂ ਹੋਰ ਨਿਕਲੇ, ਇੱਕ ਲੈਫਟ ਡੋਰ ਤੋਂ ਨਿਕਲਿਆ, ਇੱਕ ਡਰਾਈਵਰ ਡੋਰ ਤੋਂ ਨਿਕਲਿਆ ਤੇ ਇੱਕ ਪੈਸੇਂਜਰ ਡੋਰ ਤੋਂ ਨਿਕਲਿਆ। ਸੋ ਉਹਨਾਂ ਨੇ ਫਿਰ ਤਿੰਨਾਂ ਜਾਣਿਆਂ ਨੇ ਉਹਨਾਂ ਨੂੰ ਉੱਥੇ ਕੁੱਟਮਾਰ ਕੀਤੀ, ਚਪੇੜਾਂ ਮਾਰੀਆਂ ਤੇ ਧਰਤੀ ਤੇ ਸੁੱਟਿਆ। ਜਗਜੀਤ ਸਿੰਘ ਰੰਧਾਵੇ ਦੀ ਇਨਫੋਰਮੇਸ਼ਨ ਨੈਕਸਟ ਡੇ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਤੀ ਸੀਗੀ ਕਿ ਅਹ, ਉਹ ਬੰਦੇ ਉਹਨੂੰ ਲੱਭਣ ਆਏ ਨੇ ਤੇ ਉਹਦਾ ਸਮਾਨ ਦਾ ਕੋਈ ਲੈਣਾ ਦੇਣਾ ਆ। ਅਸੀਂ ਉਹਦੇ ਨਾਲ ਗੱਲ ਕੀਤੀ ਵੀ ਅਹ, ਜਗਜੀਤ ਰੰਧਾਵਾ ਜੀ, ਉਹ ਕਹਿੰਦਾ ਵੀ ਮੈਂ ਕੈਨੇਡਾ ਬੈਠਾ ਆ, ਮੈਨੂੰ ਵੀ ਥ੍ਰੈਟਸ ਆ ਰਹੇ ਨੇ ਤੇ ਮੈਂ ਇਸ ਕਰਕੇ ਕੈਨੇਡਾ ਬੈਠਾ ਆ। ਜਦੋਂ ਉਹਨੂੰ ਅਸੀਂ ਕਿਹਾ ਕਿ ਦੇਖ, ਤੇਰੇ ਕਰਕੇ ਅਹ, ਇਹ ਸਿੰਘ ਨੂੰ ਭੁਲੇਖੇ 'ਚ ਮਿਸਟੇਕਨ ਆਇਡੈਂਟੀਟੀ ਦੇ ਵਿੱਚ ਉਹ ਚੁੱਕ ਕੇ ਲੈ ਗਿਆ, ਉਹਨਾਂ ਨੂੰ ਲੱਗਿਆ ਵੀ ਸ਼ਾਇਦ ਤੂੰ ਸਾਡਾ ਰਿਸਪੌਂਸ ਨਹੀਂ ਕਰ ਰਿਹਾ। ਉਹਨੇ ਇਹ ਗੱਲ ਨਹੀਂ ਮੰਨੀ ਜੀ ਕਿ ਮੇਰਾ ਕੋਈ ਲੈਣਾ ਦੇਣਾ ਆ ਇਹਦੇ ਨਾਲ, ਤੇ ਕਹਿੰਦਾ ਮੇਰਾ ਡਰਾਈਵਰ ਇੱਕ ਡੇਢ ਮਹੀਨੇ ਤੋਂ ਜਿਹੜਾ ਹੈਗਾ ਉਹ ਮੈਨੂੰ ਰਿਸਪੌਂਸ ਨਹੀਂ ਕਰ ਰਿਹਾ, ਉਹਦਾ ਕੋਈ ਲੈਣਾ ਦੇਣਾ ਹੋ ਸਕਦਾ ਉਹਨਾਂ ਦੇ ਨਾਲ, ਤੇ ਬਟ ਉਹਦੇ ਕਰਕੇ ਉਹ ਮੈਨੂੰ ਵੀ ਥ੍ਰੈਟਸ ਦੇ ਰਹੇ ਨੇ। ਬੜੀ ਮਾਈਨਰ ਜਿਹੀ ਇਨਫੋਰਮੇਸ਼ਨ ਆ, ਜਿਹੜਾ ਜਿਵੇਂ ਕਈਆਂ ਨੇ ਉਹਦੇ ਉੱਤੇ ਫੌਕਸ ਫੋਰਟੀ ਦੇ ਉੱਤੇ ਕਮੈਂਟ ਸੀਗੇ ਕਿ ਉਹ ਲੱਭ ਗਏ ਨੇ, ਹੁਣ ਉਹ ਲੱਭੇ ਨਹੀਂਗੇ ਜੀ ਅਜੇ ਤੱਕ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ। ਅੱਜ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਜ਼ੁਰਗ ਭਾਈ ਅਵਤਾਰ ਸਿੰਘ ਜੀ, ਜੋ ਕਿ ਗੁਰਦੁਆਰਾ ਸਾਹਿਬ ਟਰੇਸੀ ਤੋਂ ਅਗਵਾ ਕੀਤੇ ਗਏ ਨੇ, ਉਹਨਾਂ ਦੀ ਖਬਰ ਕਾਫੀ ਵਾਇਰਲ ਹੋ ਰਹੀ ਹੈ। ਗੁਰਦੁਆਰਾ ਸਾਹਿਬ ਦੇ ਸਕੱਤਰ ਸਾਹਿਬ ਸਰਦਾਰ ਦੀਪ ਸਿੰਘ ਜੀ ਸਾਡੇ ਨਾਲ ਨੇ। ਆਪਾਂ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਅਸਲ ਘਟਨਾ ਹੋਈ ਕਿਵੇਂ ਹੈ ਤੇ ਇਸ ਦੇ ਲਈ ਜ਼ਿੰਮੇਵਾਰ ਕੌਣ ਹੈ। ਹਾਂਜੀ ਭਾਈ ਸਾਹਿਬ ਜੀ, punjabi lok channel ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਜੀ ਭਾਈ ਸਾਹਿਬ, ਜਿਹੜੀ ਖਬਰ ਕਾਫੀ ਵਾਇਰਲ ਹੋ ਰਹੀ ਹੈ ਕਿ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਭਾਈ ਅਵਤਾਰ ਸਿੰਘ ਜੀ ਨੂੰ ਅਗਵਾ ਕੀਤਾ ਗਿਆ ਕੁਝ ਲੋਕਾਂ ਵੱਲੋਂ, ਅਸਲ ਘਟਨਾ ਹੋਈ ਕੀ ਹੈ ਜੀ?
ਅਹ ਜੀ ਭਾਈ ਸਾਹਿਬ ਜੀ, ਭਾਈ ਅਵਤਾਰ ਸਿੰਘ ਹੋਣਾ ਨੂੰ ਸਤਾਰਾਂ ਤਰੀਕ ਨੂੰ ਮੰਗਲਵਾਰ ਵਾਲੇ ਦਿਨ ਅਹ ਦੁਪਹਿਰ ਢਾਈ ਵਜੇ ਇੱਥੋਂ ਅਗਵਾ ਕੀਤਾ ਗਿਆ ਜੀ। ਗੁਰਦੁਆਰਾ ਸਾਹਿਬ ਦੇ ਅੰਦਰ ਆ ਕੇ ਪਾਰਕਿੰਗ ਲੋਟ 'ਚ ਵਾਈਟ ਕਲਰ ਦੀ ਮਿਡ ਸਾਈਜ਼ ਐਸਯੂਵੀ ਸੀਗੀ ਜੀ, ਤੇ ਉਹਦੇ ਵਿੱਚ ਤਿੰਨ ਜਣਿਆਂ ਨੇ ਆ ਕੇ ਤੇ ਉਹਨਾਂ ਨੂੰ ਉੱਥੋਂ ਅਗਵਾ ਕੀਤਾ। ਜਿਹੜੀ ਭਾਈ ਅਵਤਾਰ ਸਿੰਘ ਹੋਣੀ ਗੁਰਦੁਆਰਾ ਸਾਹਿਬ ਵਿਖੇ ਪਿਛਲੇ ਵੀਹ ਸਾਲ ਤੋਂ ਲਾਂਗਰੀ ਸਿੰਘ ਦੀ ਸੇਵਾ ਕਰਦੇ ਰਹੇ।
ਜੀ।
ਇੱਥੇ ਆਉਣ ਤੋਂ ਪਹਿਲਾਂ ਅਮ, ਅਹ, ਇੰਡੀਆ ਦਮਦਮੀ ਟਕਸਾਲ ਦੇ ਵਿੱਚ ਰਹਿ ਕੇ ਉਹ ਗੁਟਕੇ ਪੋਥੀਆਂ ਦੀ ਛਪਾਈ ਦੀ ਸੇਵਾ ਕਰਦੇ ਰਹੇ ਨੇ।
ਜੀ।
ਅਹ, ਜਿਹੜਾ ਅਹ, ਉਸ ਦਿਨ ਦੀ ਘਟਨਾ ਹੈ ਜੀ, ਉਹਦੇ ਵਿੱਚ ਉਹਨਾਂ ਦੇ ਵਾਈਫ ਐਮਾਜ਼ਨ ਦੇ ਵਿੱਚ ਭੈਣ ਜੀ ਸਤਿੰਦਰ ਕੌਰ ਕੰਮ ਕਰਦੇ ਨੇ।
ਹੂੰ ਹੂੰ
ਉਹ ਬਾਰਾਂ ਕੁ ਵਜੇ ਕੰਮ ਤੇ ਗਏ ਤੇ ਉਹਨਾਂ ਦੇ ਇੱਕ ਸਾਲ ਦੇ ਟ੍ਰਿਪਲੇਟ ਬੱਚੇ ਨੇ ਜੀ, ਸਾਲ ਹੋਇਆ ਉਹਨਾਂ ਨੂੰ ਤਿੰਨ ਬੱਚਿਆਂ ਦੀ, ਅਹ, ਵਿਆਹ ਤੋਂ ਕਾਫੀ ਦੇਰ ਬਾਅਦ ਮਹਾਰਾਜ ਨੇ ਬਖਸ਼ਿਸ਼ ਕੀਤੀ ਸੀਗੀ।
ਜੀ।
ਤੇ ਭਾਈ ਅਵਤਾਰ ਸਿੰਘ ਹੋਣਾ ਦੇ ਕੋਲ ਉਹ ਤਿੰਨਾਂ ਬੱਚਿਆਂ ਨੂੰ ਛੱਡ ਕੇ ਤੇ ਜੌਬ ਤੇ ਗਏ ਨੇ। ਉਹਨਾਂ ਨੇ ਸਾਢੇ ਕੁ ਤਿੰਨ ਵਜੇ ਕਾਲ ਕੀਤੀ ਬੱਚਿਆਂ ਦਾ ਹਾਲ ਚਾਲ ਪੁੱਛਣ ਨੂੰ ਕਿ ਪਤਾ ਲਵਾਂ। ਸੋ ਉਦੋਂ ਭਾਈ ਅਵਤਾਰ ਸਿੰਘ ਨੇ ਕਾਲ ਪਿਕ ਨਹੀਂ ਕੀਤੀ। ਉਹ ਸਾਢੇ ਛੇ ਵਜੇ ਕੰਮ ਤੋਂ ਵਾਪਸ ਪਹੁੰਚੇ ਨੇ ਗੁਰੂ ਘਰ, ਤੇ ਉੱਥੇ ਜਦੋਂ ਉਹਨਾਂ ਨੇ ਰੂਮ 'ਚ ਜਾ ਕੇ ਦੇਖਿਆ ਤਾਂ ਬੱਚੇ ਇਕੱਲੇ ਸੀਗੇ।
ਜੀ।
ਸੋ ਢਾਈ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਬੱਚੇ ਇਕੱਲੇ ਰਹੇ ਨੇ, ਮਹਾਰਾਜ ਦੀ ਕਿਰਪਾ ਨਾਲ ਠੀਕ ਠਾਕ ਰਹੇ। ਅਹ ਫਿਰ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਸਿੰਘ ਨੂੰ ਕਾਲ ਕੀਤੀ, ਉੱਥੇ ਲੱਭਣਾ ਸ਼ੁਰੂ ਕੀਤਾ ਤੇ ਅਹ ਸੱਤ ਕੁ ਵਜੇ ਤੱਕ ਉਹਨਾਂ ਨੇ ਉੱਥੇ ਸਾਰੇ ਕੰਪਾਊਂਡ ਦੇ ਵਿੱਚ ਲੱਭਿਆ। ਜਦੋਂ ਨਹੀਂ ਲੱਭੇ ਤਾਂ ਸੱਤ ਵਜੇ ਸਿੰਘ ਦੀ ਮੈਨੂੰ ਕਾਲ ਆਈ ਕਿ ਅਹ ਭਾਈ ਅਵਤਾਰ ਸਿੰਘ ਹੋਣੀ ਨਹੀਂ ਲੱਭ ਰਹੇ।
ਜੀ।
ਸੋ ਅਸੀਂ ਕੋਸ਼ਿਸ਼ ਕੀਤੀ ਜਿਹੜੇ ਇੱਕ ਦੋ ਫੈਮਲੀਜ਼ ਉਹਨਾਂ ਦੇ ਕਲੋਜ਼ ਸੀਗੇ ਕਿ ਉਹਨਾਂ ਕੋਲੋਂ ਵੀ ਬਾਹਰੋਂ ਲੋਕਲੀ ਟ੍ਰੇਸੀ ਮਾਊਂਟੇਨ ਹਾਊਸ ਚੋਂ ਪਤਾ ਲਈਏ। ਸੋ ਉਹਨਾਂ ਕੋਲੋਂ ਵੀ ਪਤਾ ਲੱਗਿਆ ਕਿ ਨਹੀਂ, ਉਹ ਅਹ, ਉੱਥੇ ਨਹੀਂ ਹੈਗੇ। ਫਿਰ ਨੌਂ ਇੱਕ ਇੱਕ ਕਾਲ ਕਰਕੇ ਉਹਨਾਂ ਨੂੰ ਅਥਾਰਟੀਜ਼ ਨੂੰ ਇਨਫੋਰਮ ਕੀਤਾ। ਕੁਛ ਦੇਰ ਬਾਅਦ ਅਹ, ਉਹ ਪਹੁੰਚੇ ਤਾਂ ਉਨੀ ਕੁ ਦੇਰ ਦੇ ਵਿੱਚ ਅਸੀਂ ਜਿਹੜੀ ਕੈਮਰਾ ਰਿਕਾਰਡਿੰਗ ਸੀਗੀ ਉਹਦੇ ਤੋਂ ਦੇਖਣ ਦੀ ਕੋਸ਼ਿਸ਼ ਕੀਤੀ। ਸੋ ਉਹਦੇ ਤੋਂ ਫਿਰ ਇਹ ਲੱਭਿਆ ਕਿ ਢਾਈ ਵਜੇ ਇੱਕ ਵਾਈਟ ਕਲਰ ਦੀ ਐਸਯੂਵੀ ਗੱਡੀ ਮਿਡ ਸਾਈਜ਼, ਜਿੱਦਾਂ ਰੈਵ ਫੋਰ ਜਾਂ ਐਕੂਰਾ ਐਮ ਡੀ ਐਕਸ ਵਗੈਰਾ ਉੱਦਾਂ ਦੀ ਸ਼ੇਪ ਦੀ ਕੋਈ ਗੱਡੀ ਆਈ। ਉੱਥੇ ਯੂ ਟਰਨ ਲੈ ਕੇ ਜਿੱਥੇ ਆਮ ਤੌਰ ਦੇ ਉੱਤੇ ਟਰੱਕਰ ਆ ਕੇ ਟਰੱਕ ਖੜੇ ਕਰਦੇ ਨੇ, ਅਹ ਭਾਈ ਅਵਤਾਰ ਸਿੰਘ ਦੇ ਘਰ ਦੇ ਅੱਗੇ ਉਹ ਕੁਛ ਜਗ੍ਹਾ ਆ ਪਾਰਕਿੰਗ ਦੇ ਵਿੱਚ ਜਿੱਥੇ ਜਦੋਂ ਟਰੱਕਿੰਗ ਵਾਲੇ ਮੱਥਾ ਟੇਕਣ ਆਉਂਦੇ ਨੇ ਤਾਂ ਉੱਥੇ ਟਰੱਕ ਖੜਾ ਕਰਕੇ ਤੇ ਲੰਗਰ ਛਕਦੇ ਨੇ ਜਾਂ ਮੱਥਾ ਟੇਕਦੇ ਨੇ। ਉੱਥੇ ਉਹਨਾਂ ਨੇ ਉਹ ਗੱਡੀ ਸੜਕ ਵੱਲ ਨੂੰ ਮੂੰਹ ਕਰਕੇ ਰੋਕੀ ਤੇ ਪਹਿਲਾਂ ਉਹਨਾਂ ਨੇ ਇੱਕ ਦਰਵਾਜ਼ਾ ਲਾਂਡਰੀ ਦਾ ਸੀਗਾ, ਉਹਨਾਂ ਨੇ ਉਹਨੂੰ ਨੌਕ ਕੀਤਾ।
ਜੀ।
ਸੋ ਲਾਂਡਰੀ 'ਚ ਕੋਈ ਨਹੀਂ ਸੀਗਾ, ਉਹ ਦਰਵਾਜ਼ਾ ਖੁੱਲਿਆ ਨਹੀਂ। ਫਿਰ ਉਹਨਾਂ ਨੇ ਦੂਸਰਾ ਦਰਵਾਜ਼ਾ ਜਿਹੜਾ ਭਾਈ ਅਵਤਾਰ ਸਿੰਘ ਦਾ ਸੀਗਾ ਉਹਨੂੰ ਨੌਕ ਕੀਤਾ। ਸੋ ਭਾਈ ਅਵਤਾਰ ਸਿੰਘ ਹੋਣੀ ਜਦੋਂ ਦਰਵਾਜ਼ੇ ਤੇ ਆ ਕੇ, ਜਿਵੇਂ ਰਿਕਾਰਡਿੰਗ 'ਚ ਸ਼ੋਅ ਹੁੰਦਾ, ਉਹਨਾਂ ਨੇ ਉਹਨਾਂ ਨਾਲ ਗੱਲ ਕਰਨੀ ਸ਼ੁਰੂ ਕੀਤੀ ਤੇ ਉਹ ਇੰਗਲਿਸ਼ ਦੇ ਵਿੱਚ ਗੱਲ ਕਰ ਰਹੇ ਸੀਗੇ ਤੇ ਕੋਈ ਜਗਜੀਤ ਰੰਧਾਵਾ ਨਾਂ ਦੇ ਬੰਦੇ ਦੇ ਬਾਰੇ ਉਹ ਗੱਲ ਪੁੱਛਣੀ ਚਾਹ ਰਹੇ ਸੀ।
ਜੀ।
ਭਾਈ ਅਵਤਾਰ ਸਿੰਘ ਹੋਣੀ ਇੰਗਲਿਸ਼ ਪ੍ਰੋਪਰਲੀ ਨਹੀਂ ਸੀ, ਥੋੜੀ ਬਹੁਤੀ ਅੰਡਰਸਟੈਂਡ ਕਰਦੇ ਸੀ ਤੇ ਉਹਨਾਂ ਨੂੰ ਉਹਨਾਂ ਦੀ ਗੱਲ ਦੀ ਸਮਝ ਨਹੀਂ ਲੱਗੀ। ਉਹਨਾਂ ਨੇ ਗੁਰਦੁਆਰਾ ਸਾਹਿਬ ਇੱਕ ਜਗਜੀਤ ਸਿੰਘ ਨਾਂ ਦਾ ਸਿੰਘ ਰਹਿੰਦਾ, ਜਿਹਨੂੰ ਪਹਿਲਾਂ ਵੀ ਅੱਗੇ ਉਹ ਟਰਾਂਸਲੇਸ਼ਨ ਵਾਸਤੇ ਯੂਜ਼ ਕਰ ਲੈਂਦੇ ਹੁੰਦੇ ਸੀ, ਉਹਨਾਂ ਨੇ ਉਹਨੂੰ ਫੋਨ ਲਾਇਆ ਵੀ ਜਗਜੀਤ ਸਿੰਘ ਆ ਕੋਈ ਗੱਲ ਪੁੱਛ ਰਹੇ ਨੇ, ਮੈਨੂੰ ਪਤਾ ਨਹੀਂ ਲੱਗ ਰਿਹਾ ਤੇ ਆ ਗੱਲ ਕਰੀ ਇਹਨਾਂ ਦੇ ਨਾਲ।
ਜੀ। ਅੱਛਾ, ਗੱਲਬਾਤ ਵੀ ਕਰਾਈ ਹੈ ਉਹਨਾਂ ਦੀ ਜੀ?
ਸੋ ਨਹੀਂ, ਉਹ ਜਗਜੀਤ ਸਿੰਘ ਨਾਲ ਨਹੀਂ ਕਰਵਾਈ ਜੀ, ਉਹ ਜਗਜੀਤ ਰੰਧਾਵਾ ਆ ਤੇ ਇਹਨਾਂ ਨੇ ਗੱਲ ਕਰਾਈ ਗੁਰਦੁਆਰਾ ਸਾਹਿਬ ਵਾਲੇ ਜਗਜੀਤ ਸਿੰਘ ਨਾਲ, ਜਿਹਦਾ ਲਾਸਟ ਨੇਮ ਚੀਮਾ ਆ।
ਜੀ ਜੀ।
ਤੇ ਉੱਥੇ ਉਹ ਕਨਫਿਊਜ਼ਨ ਹੋ ਜਾਂਦੀ ਹੈ ਜੀ। ਤੇ ਉਹਨਾਂ ਨੇ ਜਦੋਂ ਗੱਲ ਸ਼ੁਰੂ ਕੀਤੀ ਇੰਗਲਿਸ਼, ਤਾਂ ਪਹਿਲਾ ਕੁਐਸਚਨ ਉਹਨਾਂ ਦਾ ਇਹ ਸੀਗਾ ਕਿ "Are you Jagjit Randhawa?" ਤੇ ਉਹਦਾ ਆਨਸਰ ਸੀਗਾ ਕਿ "I am Jagjit Singh." ਉਹਨਾਂ ਦਾ ਨੈਕਸਟ ਕੁਐਸਚਨ ਇਹ ਸੀਗਾ, "Do you have my stuff?"
ਜੀ
ਤੇ ਉਹ ਕਹਿੰਦਾ ਅਹ, ਗੁਰਦੁਆਰਾ ਸਾਹਿਬ ਵਾਲਾ ਜਗਜੀਤ ਸਿੰਘ ਕਿ "What kind of stuff?" ਤੇ ਉਹ ਕਹਿੰਦਾ, "You know what kind of stuff." ਤੇ ਉਹ ਕਹਿੰਦਾ ਵੀ "I have no idea." ਉਸ ਤੋਂ ਬਾਅਦ ਚ ਉਹਨੇ ਕਿਹਾ ਵੀ "I worked whole night and I am sleeping." ਇੰਨੀ ਗੱਲ ਉਹਨਾਂ ਦੀ ਹੋਈ ਆ, ਤਾਂ ਉਹਦੇ ਤੋਂ ਬਾਅਦ ਚੋਂ ਭਾਈ ਅਵਤਾਰ ਸਿੰਘ ਹੋਣਾ ਨੂੰ ਜਿਹੜਾ ਬੰਦਾ ਉਹਨਾਂ ਨਾਲ ਗੱਲ ਕਰ ਰਿਹਾ ਸੀਗਾ, ਕਿਡਨੈਪਰ ਤਿੰਨਾਂ ਚੋਂ ਇੱਕ, ਉਹਨੇ ਬਾਹਰ ਲੈ ਆਇਆ ਉਹਨਾਂ ਨੂੰ ਤੇ ਜਿੱਥੇ ਗੱਡੀ ਸਾਹਮਣੇ ਲਾਈ ਸੀਗੀ ਉਹਦੇ ਲਾਗੇ ਖੜੇ ਹੋ ਕੇ ਉਹਨਾਂ ਨੇ ਅੱਧਾ ਕੁ ਮਿੰਟ ਵਾਰਤਾਲਾਪ ਕੀਤੀ ਆ। ਉਸ ਵਾਰਤਾਲਾਪ ਦੌਰਾਨ ਉਹਨੇ ਧੱਕਾ ਦੇ ਕੇ ਉਹਨਾਂ ਨੂੰ ਤੇ ਗੱਡੀ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ ਆ, ਜੋ ਰਿਕਾਰਡਿੰਗ 'ਚ ਲੱਭ ਰਿਹਾ।
ਜੀ।
ਐਂਡ ਉਹ ਉਹਨੂੰ ਓਵਰ ਓਵਰਪਾਵਰ ਕਰਕੇ ਐਸਕੇਪ ਕਰ ਗਏ ਤੇ ਉਹ ਸਾਈਡ ਨੂੰ ਨਿਕਲ ਗਏ। ਉਸੇ ਸਮੇਂ ਦਰਮਿਆਨ ਦੋ ਬੰਦੇ ਗੱਡੀ ਦੇ ਵਿੱਚੋਂ ਹੋਰ ਨਿਕਲੇ, ਇੱਕ ਲੈਫਟ ਡੋਰ ਤੋਂ ਨਿਕਲਿਆ, ਇੱਕ ਡਰਾਈਵਰ ਡੋਰ ਤੋਂ ਨਿਕਲਿਆ ਤੇ ਇੱਕ ਪੈਸੇਂਜਰ ਡੋਰ ਤੋਂ ਨਿਕਲਿਆ। ਸੋ ਉਹਨਾਂ ਨੇ ਫਿਰ ਤਿੰਨਾਂ ਜਾਣਿਆਂ ਨੇ ਉਹਨਾਂ ਨੂੰ ਉੱਥੇ ਕੁੱਟਮਾਰ ਕੀਤੀ, ਚਪੇੜਾਂ ਮਾਰੀਆਂ ਤੇ ਧਰਤੀ ਤੇ ਸੁੱਟਿਆ। ਉੱਥੋਂ ਫਿਰ ਉਹਨਾਂ ਨੂੰ ਗੱਡੀ 'ਚ ਪਾ ਕੇ ਤੇ ਡੋਰ ਬੰਦ ਕਰਕੇ ਤੇ ਉਹ ਬਾਹਰ ਨੂੰ ਗੇਟ ਵੱਲ ਨੂੰ ਜਾ ਕੇ ਤੇ ਉੱਥੋਂ ਈਸਟ ਸਾਈਡ ਨੂੰ, ਟ੍ਰੇਸੀ ਵਾਲੇ ਪਾਸੇ ਨੂੰ ਅਹ, ਨਿਕਲ ਗਏ। ਸੋ ਇਹ ਘਟਨਾ ਜਿਹੜੀ ਆ ਦੋ ਵੱਜ ਕੇ ਅਠਾਈ ਮਿੰਟ ਤੇ ਉਹ ਐਂਟਰ ਕੀਤੇ ਨੇ ਤੇ ਦੋ ਵੱਜ ਕੇ ਤੇ ਅਠੱਤੀ ਮਿੰਟ ਦੇ ਉੱਤੇ ਉਹ ਗੁਰਦੁਆਰਾ ਸਾਹਿਬ ਤੋਂ ਨਿਕਲ ਗਏ ਨੇ। ਦਸ ਮਿੰਟ ਦੇ ਵਿੱਚ ਉਹਨਾਂ ਨੇ ਗੱਲਬਾਤ ਵੀ ਕੀਤੀ, ਅਹ, ਕੁੱਟਮਾਰ ਵੀ ਕੀਤੀ, ਗੱਡੀ 'ਚ ਅਹ, ਰੱਖਿਆ, ਨਿਕਲ ਗਏ। ਸੋ ਜਦੋਂ ਉਹਦੇ ਵਾਈਫ ਆਏ ਨੇ ਸਾਢੇ ਛੇ ਵਜੇ ਤੇ ਉਹਦੇ ਤੋਂ ਬਾਅਦ ਚ ਉਹਨਾਂ ਨੂੰ ਪਤਾ ਲੱਗਾ। ਸੋ ਅਥਾਰਟੀਜ਼ ਐਕਟਿਵ ਹੋਈਆਂ ਨੇ, ਅਹ, ਸਵਾ ਕੁ ਸੱਤ ਵਜੇ, ਸਾਢੇ ਸੱਤ ਵਜੇ ਉਹਨਾਂ ਨੂੰ ਕਾਲ ਗਈ ਆ ਤੇ ਅਥਾਰਟੀਜ਼ ਜਿਹੜੀਆਂ ਨੇ ਉਹ ਅੱਠ ਕੁ ਵਜੇ ਉੱਥੇ ਪਹੁੰਚੀਆਂ ਨੇ। ਉਨੀ ਦੇਰ ਤੱਕ ਉਹਨਾਂ ਨੂੰ ਰਿਕਾਰਡਿੰਗ ਅਸੀਂ ਲੱਭ ਕੇ ਦੇ ਦਿੱਤੀ ਸੀ। ਉਹਦੇ ਤੋਂ ਬਾਅਦ ਚ ਫਿਰ ਉਹਨਾਂ ਨੇ ਆਲੇ ਦੁਆਲੇ ਉਹਨਾਂ ਦਾ ਫੋਨ ਵਗੈਰਾ ਟਰੈਕ ਕਰਨਾ ਸ਼ੁਰੂ ਕੀਤਾ।
ਜੀ।
ਫੋਨ ਭਾਈ ਸਾਹਿਬ ਜੀ ਟਰੈਕ ਪ੍ਰੋਪਰਲੀ ਹੋ ਨਹੀਂ ਸੀ ਰਿਹਾ। ਫਿਰ ਉਹਨਾਂ ਨੇ ਕੁਝ ਸਮੇਂ ਬਾਅਦ ਉਹਨਾਂ ਨੂੰ ਲੀਡ ਮਿਲੀ ਫੋਨ ਦੀ, ਤੇ ਉਹਨਾਂ ਨੇ ਜਿੱਥੇ ਉਹ ਟਰੈਕ ਹੋ ਰਿਹਾ ਸੀ ਉਹ ਬਾਗ ਦੇ ਵਿੱਚ ਹੋ ਰਿਹਾ ਸੀਗਾ, ਟ੍ਰੇਸੀ ਦੇ ਨੇੜੇ ਜਾ ਕੇ।
ਜੀ।
ਤੇ ਉਹ ਬਾਗ ਦੇ ਵਿੱਚੋਂ ਉਹਨਾਂ ਨੂੰ ਜਾਣਾ, ਉੱਥੇ ਮੀਂਹ ਪੈਂਦਾ ਸੀਗਾ, ਚਿੱਕੜ ਸੀਗਾ। ਫਿਰ ਉਹਨਾਂ ਨੇ ਡਰੋਨ ਵਾਲੇ ਕੈਮਰਾਜ਼ ਵਗੈਰਾ ਅਰੇਂਜ ਕੀਤੇ, ਸਪੈਸ਼ਲ ਇਕਵਿਪਮੈਂਟ ਮੰਗਾਇਆ ਇੱਥੋਂ ਸਕੇਲਨ ਤੋਂ।
ਜੀ।
ਤੇ ਉਹਦੇ ਨਾਲ ਜਿੱਥੇ ਜਿੱਥੇ ਟਰੇਸ ਹੋ ਰਿਹਾ ਸੀ ਉੱਥੇ ਉਹਨਾਂ ਨੇ ਚਾਰ ਪੰਜ ਥਾਵਾਂ ਦੇ ਉੱਤੇ ਜਾ ਕੇ ਪਿੰਗ ਕੀਤਾ, ਪਰ ਉਹ ਕੋਈ ਸਕਸੈਸ ਨਹੀਂ ਮਿਲੀ ਫੋਨ ਲੱਭਣ ਦੇ ਵਿੱਚ।
ਲਾ ਇਨਫੋਰਸਮੈਂਟ ਦਾ ਕਹਿਣਾ ਕੀ ਹੈ ਜੀ?
ਸੋ
ਉਹ ਕਹਿੰਦੇ ਵੀ ਇਸ ਨੂੰ ਮੰਨਦੇ ਕੀ ਹੈ ਵੀ ਜਿਹੜੀ ਅਗਵਾ ਦੀ ਘਟਨਾ ਹੈ ਜਾਂ ਕਿ ਆਈਸ ਵਾਲਿਆਂ ਦੇ ਤਾਂ ਨਹੀਂ ਇਹਨਾਂ ਨੂੰ ਪਿਕ ਕੀਤਾ ਸੀਗਾ ਵੀ ਕੋਈ ਇਸ ਤਰ੍ਹਾਂ?
ਨਹੀਂ ਜੀ, ਆਈਸ ਦੀ ਕੋਈ ਇਹਦੇ ਵਿੱਚ ਇਨਵੋਲਵਮੈਂਟ ਨਹੀਂ ਹੈਗੀ। ਉਹਦੇ 'ਚ ਜਿਹੜੇ ਉਹ ਬੰਦੇ ਨੂੰ ਲੱਭ ਰਹੇ ਸੀਗੇ ਨਾ ਜੀ, ਜਗਜੀਤ ਰੰਧਾਵੇ ਨੂੰ, ਉਹਦੇ ਨਾਲ ਨੈਕਸਟ ਡੇ ਜਦੋਂ ਐਫ ਬੀ ਆਈ ਤੇ ਫੈਡਰਲ ਏਜੰਸੀਜ਼ ਵੀ ਪਹਿਲੀ ਰਾਤ ਜਿਹੜਾ ਕੰਮ ਲਾਅ ਇਨਫੋਰਸਮੈਂਟ ਕਰ ਰਹੀ ਸੀ ਉਹ ਕਾਉਂਟੀ ਲੈਵਲ ਤੇ ਕਰ ਰਹੇ ਸੀਗੇ।
ਹੂੰ ਹੂੰ ਜੀ।
ਦੂਸਰੀ ਦਿਨ ਤੋਂ ਜਿਹੜਾ ਸੀਗਾ ਫਿਰ F B I, D E A, state ਤੇ ਜਿਹੜੇ ਡਿਪਾਰਟਮੈਂਟ ਸੀਗੇ ਤੇ ਫੈਡਰਲ ਡਿਪਾਰਟਮੈਂਟ ਸੀਗੇ, ਉਹ ਉਹਨਾਂ ਨੇ ਐਕਟਿਵ ਕਰ ਲਏ ਸੀ ਨਾਲ, ਕਿਉਂਕਿ ਸਾਰੇ ਅਸੀਂ ਵੀ ਚਾਹ ਰਹੇ ਸੀਗੇ ਕਿ ਮੈਕਸਿਮਮ ਰਿਸੋਰਸਿਸ ਉਹਨਾਂ ਨੂੰ ਲੱਭਣ ਤੇ ਡਿਪਲੋਏ ਕੀਤੇ ਜਾਣ।
ਜੀ।
ਸੋ ਉਹ ਜਿਹੜਾ ਸੀਗਾ ਜੀ ਜਗਜੀਤ ਸਿੰਘ ਰੰਧਾਵੇ ਦੀ ਇਨਫੋਰਮੇਸ਼ਨ ਨੈਕਸਟ ਡੇ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਤੀ ਸੀਗੀ ਕਿ ਉਹ ਬੰਦੇ ਉਹਨੂੰ ਲੱਭਣ ਆਏ ਨੇ ਤੇ ਉਹਦਾ ਸਮਾਨ ਦਾ ਕੋਈ ਲੈਣਾ ਦੇਣਾ ਆ। ਸੋ ਫਿਰ ਅਸੀਂ ਵੀ ਉਹਦਾ ਨੰਬਰ ਲੱਭਿਆ, ਮੈਂ ਆਪ ਜਗਜੀਤ ਸਿੰਘ ਰੰਧਾਵੇ ਦੇ ਨਾਲ ਤੇ ਮੇਰੇ ਨਾਲ ਇੱਥੋਂ ਮਾਊਂਟੇਨ ਹਾਊਸ ਤੋਂ ਹੈਰੀ ਢਿੱਲੋਂ, ਉਹ ਵੀ ਗੁਰੂ ਘਰ ਚ ਨਾਲ ਸੇਵਾ ਕਰਾਉਂਦੇ ਨੇ ਜਦੋਂ ਕੋਈ ਇਵੈਂਟਸ ਵਗੈਰਾ ਹੁੰਦੇ ਨੇ, ਤੇ ਅਸੀਂ ਉਹਦੇ ਨਾਲ ਗੱਲ ਕੀਤੀ ਵੀ ਜਗਜੀਤ ਰੰਧਾਵਾ ਜੀ, ਉਹ ਕਹਿੰਦਾ ਵੀ ਮੈਂ ਕੈਨੇਡਾ ਬੈਠਾ ਆ, ਮੈਨੂੰ ਵੀ ਥ੍ਰੈਟਸ ਆ ਰਹੇ ਨੇ ਤੇ ਮੈਂ ਇਸ ਕਰਕੇ ਕੈਨੇਡਾ ਬੈਠਾ ਆ।
ਜੀ।
ਉਹਨਾਂ ਨੇ
ਪਰ ਉਹਨੇ ਕੋਈ ਸ਼ੱਕ ਜ਼ਾਹਿਰ ਕੀਤਾ ਵੀ ਇਹ ਕਿਹੜੇ ਸਮਾਨ ਦੀ ਗੱਲ ਹੋ ਰਹੀ ਸੀ?
ਜੀ ਭਾਜੀ ਮੈਂ ਆ ਰਿਹਾ ਤੁਹਾਨੂੰ ਉਸ ਡਿਟੇਲ ਦੇ ਉੱਤੇ ਜੀ।
ਹੂੰ ਹੂੰ
ਤੇ ਜਦੋਂ ਉਹਨੂੰ ਅਸੀਂ ਕਿਹਾ ਕਿ ਦੇਖ ਤੇਰੇ ਕਰਕੇ ਇਹ ਸਿੰਘ ਨੂੰ ਭੁਲੇਖੇ 'ਚ ਮਿਸਟੇਕਨ ਆਇਡੈਂਟੀਟੀ ਦੇ ਵਿੱਚ ਉਹ ਚੁੱਕ ਕੇ ਲੈ ਗਿਆ, ਉਹਨਾਂ ਨੂੰ ਲੱਗਿਆ ਵੀ ਸ਼ਾਇਦ ਤੂੰ ਸਾਡਾ ਰਿਸਪੌਂਸ ਨਹੀਂ ਕਰ ਰਿਹਾ। ਉਹ ਕਦੇ ਕਦਾਰ ਜਗਜੀਤ ਰੰਧਾਵਾ ਪਹਿਲਾਂ ਗੁਰੂ ਘਰ ਅੱਜ ਤੋਂ ਡੇਢ ਦੋ ਸਾਲ ਪਹਿਲਾਂ ਉਹ ਟਰੱਕ ਪਾਰਕ ਕਰਦਾ ਰਿਹਾ ਜੀ, ਕਈ ਵਾਰੀ ਵਿੱਚ ਉਹਦੇ ਡਰਾਈਵਰ ਨੇ ਘੰਟਾ ਲਾ ਲੈਣਾ, ਮੱਥਾ ਟੇਕ ਲੈਣਾ, ਉੱਥੇ ਉਹਨੇ ਆ ਕੇ ਤੇ ਲੰਗਰ ਛਕ ਲੈਣਾ। ਸੋ ਉਹਨੇ ਇਹ ਗੱਲ ਨਹੀਂ ਮੰਨੀ ਜੀ ਕਿ ਮੇਰਾ ਕੋਈ ਲੈਣਾ ਦੇਣਾ ਆ ਇਹਦੇ ਨਾਲ, ਤੇ ਕਹਿੰਦਾ ਮੇਰਾ ਡਰਾਈਵਰ ਇੱਕ ਡੇਢ ਮਹੀਨੇ ਤੋਂ ਜਿਹੜਾ ਹੈਗਾ ਉਹ ਮੈਨੂੰ ਰਿਸਪੌਂਸ ਨਹੀਂ ਕਰ ਰਿਹਾ, ਉਹਦਾ ਕੋਈ ਲੈਣਾ ਦੇਣਾ ਹੋ ਸਕਦਾ ਉਹਨਾਂ ਦੇ ਨਾਲ, ਤੇ ਬਟ ਉਹਦੇ ਕਰਕੇ ਉਹ ਮੈਨੂੰ ਵੀ ਥ੍ਰੈਟਸ ਦੇ ਰਹੇ ਨੇ ਤੇ ਮੇਰੀ ਲੜਕੀ ਦਾ ਵਿਆਹ, ਮੈਂ ਕੈਨੇਡਾ ਆਇਆ ਹੋਇਆ ਆ।
ਹੂੰ
ਸੋ ਜਿਹੜਾ ਲਾਅ ਐਨਫੋਰਸਮੈਂਟ ਦਾ ਵੀ ਜੀ ਤੁਹਾਡਾ ਕੁਐਸਚਨ ਹੈ ਜੀ, ਲਾਅ ਐਨਫੋਰਸਮੈਂਟ ਨੇ ਜੋ ਜਗਜੀਤ ਰੰਧਾਵਾ ਦੇ ਨਾਲ ਵੀ ਗੱਲ ਕਰਕੇ ਉਹਨੂੰ ਕਨਕਲੂਡ ਕੀਤਾ ਆ, ਉਹਦੇ ਡਰਾਈਵਰ ਦੇ ਨਾਲ ਵੀ ਉਹਨਾਂ ਨੇ ਗੱਲ ਕੀਤੀ ਆ, ਉਹ ਵੀ ਉਹਦੇ ਵਿੱਚੋਂ ਜੋ ਉਹਨਾਂ ਦਾ ਕਨਕਲੂਜਨ ਆ ਕਿ ਡਰਾਈਵਰ ਫਾਲਟ ਤੇ ਨਹੀਂ ਹੈਗਾ, ਜਗਜੀਤ ਰੰਧਾਵਾ ਜਿਹੜਾ ਆ ਉਹ ਸਟੋਰੀ ਬਣਾ ਰਿਹਾ ਆ, ਉਹ ਗੇਮ ਪਲੇ ਕਰ ਰਿਹਾ ਆ, ਤੇ ਜਿਹੜਾ ਜਿਹੜੇ ਸਮਾਨ ਦੀ ਉਹ ਗੱਲ ਕਰ ਰਹੇ ਆ ਵੀ ਉਹ ਕਾਫੀ ਐਕਸਪੈਂਸਿਵ ਸਮਾਨ ਆ ਤੇ ਉਹ ਵਾਪਸ ਲੈਣਾ ਚਾਹ ਰਹੇ ਆ, ਤੇ ਉਹਦੇ ਉਹਦੇ ਭੁਲੇਖੇ ਦੇ ਵਿੱਚ ਭਾਈ ਅਵਤਾਰ ਸਿੰਘ ਹੋਣੀ, ਜਿਨ੍ਹਾਂ ਨੇ ਵੀਹ ਸਾਲ ਇੱਥੇ ਰਹਿ ਕੇ ਲੰਗਰ ਦੀ ਸੇਵਾ ਕੀਤੀ, ਉਸ ਭੁਲੇਖੇ ਦੇ ਵਿੱਚ, ਮਿਸਟੇਕਨ ਆਇਡੈਂਟੀਟੀ ਦੇ ਵਿੱਚ ਤੇ ਜਗਜੀਤ ਸਿੰਘ ਦੇ ਇਸ ਲੈਣ ਦੇਣ ਦੇ ਵਿੱਚ, ਮਤਲਬ ਅਜੇ ਇਹਨੂੰ ਆਪਾਂ ਜਿਹੜਾ ਹੈਗਾ ਮੈਂ ਇਹਨੂੰ ਅਫੀਸ਼ੀਅਲੀ ਕਹਿ ਦਾਂ ਕਿ ਮਤਲਬ ਕੋਈ ਰਿਟਨ ਚ ਜਾਂ ਇਸ ਤਰ੍ਹਾਂ ਦੀ ਕੋਈ ਉਹਨਾਂ ਨੇ ਸਟੇਟਮੈਂਟ ਅਨਾਉਂਸ ਨਹੀਂ ਕੀਤੀ, ਬਟ ਮੈਂ ਤੁਹਾਨੂੰ ਜੋ ਸਾਡੀ ਲਾਅ ਐਨਫੋਰਸਮੈਂਟ ਦੇ ਨਾਲ ਡਿਸਕਸ਼ਨ ਹੈਗੀ ਆ ਜੀ, ਉਹ ਤੁਹਾਨੂੰ ਅਪਡੇਟ ਕੀਤੀ ਆ।
ਜੀ ਉਹ ਹੂੰ ਤੇ ਅੱਗੇ ਜਿਹੜੀ ਕਾਰਵਾਈ ਕੀ ਹੋਣ ਜਾ ਰਹੀ ਹੈ? ਤੁਹਾਨੂੰ ਕਿਸੇ ਹੋਰ ਕਿਸੇ ਤੇ ਸ਼ੱਕ ਹੋਵੇ ਵੀ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਾਂ ਕੇਵਲ ਜਗਜੀਤ ਰੰਧਾਵੇ ਵਾਲੀ ਜਿਹੜੀ ਸ਼ੱਕ ਦੀ ਸੂਈ ਹੈ ਜਿਹੜੀ ਜਾ ਰਹੀ ਹੈ?
ਐਜ਼ ਆਫ ਰਾਈਟ ਨਾਓ ਜੀ, ਜਦੋਂ ਲਾਅ ਐਨਫੋਰਸਮੈਂਟ ਕੰਮ ਕਰਦੀ ਆ ਤੇ ਉਹਨਾਂ ਨੇ ਉਹਨੂੰ ਡਿਫਰੈਂਟ ਐਂਗਲਸ ਤੋਂ ਦੇਖਣਾ ਜੀ, ਕਿਉਂਕਿ ਇਲਾਕੇ ਦੇ ਵਿੱਚ ਹੋਰ ਵੀ ਘਟਨਾਵਾਂ ਹੋਈਆਂ ਨੇ, ਮੰਟੀਕੇ 'ਚ ਹੋਈ ਆ, ਸਟਾਕਟਨ 'ਚ ਹੋਈ ਆ, ਉਹ ਸਾਰਿਆਂ ਨੂੰ ਉਹ ਇਸ ਐਂਗਲ ਤੋਂ ਵੀ ਦੇਖ ਰਹੇ ਆ, ਉਹਨੂੰ ਉਹ ਮਲਟੀਪਲ ਐਂਗਲਸ ਤੋਂ ਉਹਨੂੰ ਉਹ ਦੇਖ ਰਹੇ ਨੇ ਜੀ। ਤੇ ਸਾਡੇ ਵੱਲੋਂ ਜਿਹੜਾ ਹੈ ਜੀ, ਕਿਉਂਕਿ ਭਾਈ ਅਵਤਾਰ ਸਿੰਘ ਹੋਣੀ ਮੋਸਟ ਆਫ the time ਜਿਹੜਾ ਸੀਗਾ ਜੀ ਉਹ ਆਪਣੇ ਆਪ ਦੇ ਵਿੱਚ ਹੀ ਤੇ ਗੁਰੂ ਘਰ ਦੇ ਵਿੱਚ ਹੀ ਉਹ ਕੰਟੇਨਡ ਰਹੇ ਨੇ, ਉਹਨਾਂ ਦਾ ਬਹੁਤ ਕੋਈ ਵੱਡਾ ਸੋਸ਼ਲ ਮੇਲ ਮਿਲਾਪ ਜਾਂ ਇਸ ਤਰ੍ਹਾਂ ਦਾ ਨਹੀਂ ਸੀ ਹੈਗਾ ਤੇ ਸੇਵਾ 'ਚ ਡੈਡੀਕੇਟਿਡ ਸੀਗੇ।
ਹੂੰ
ਇਸ ਤਰ੍ਹਾਂ ਦਾ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਆ, ਤਾਂ ਕਰਕੇ ਇਸ ਮਤਲਬ ਹੋਰ ਕਿਸੇ ਦੇ ਉੱਤੇ ਕੋਈ ਸ਼ੱਕ ਕਰਨਾ ਜਾਂ ਕੋਈ ਕੋਈ ਐਸਾ ਮਨ 'ਚ ਆ ਨਹੀਂ ਰਿਹਾ ਜੀ ਕਿਸੇ ਦੇ ਵੀ।
ਤੇ ਸੰਗਤ ਨੂੰ ਸੰਗਤ ਨੂੰ ਜੋ ਖਾਸ ਕੋਈ ਮੈਸੇਜ ਦੇਣਾ ਚਾਹੋ, ਕਿਉਂਕਿ ਕਾਫੀ ਸੰਗਤ, ਈਵਨ ਕਿ ਮੈਂ ਸੋਸ਼ਲ ਮੀਡੀਆ ਤੇ ਜਾ ਕੇ ਦੇਖਿਆ, ਕੁਝ ਅੰਗਰੇਜ਼ ਵੀਰਾਂ ਵੱਲੋਂ ਵੀ ਇਸ ਦੇ ਲਈ ਮਿਸਿੰਗ ਦੀ ਜਿਹੜੀ ਹੈ ਰਿਪੋਰਟ ਹੈ ਉਹ ਵਾਇਰਲ ਕੀਤੀ ਜਾ ਰਹੀ ਹੈ ਕਿ ਬਾਬਾ ਸ਼ਬਦ ਉਹਨਾਂ ਨੇ ਵਰਤਿਆ ਵੀ ਬਾਬਾ ਜੀ ਮਿਸਿੰਗ ਨੇ।
ਹਾਂ ਜੀ ਭਾਈ ਸਾਹਿਬ ਜੀ, ਬੇਨਤੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤੀ ਜਿਹੜੀ ਇਨਫੋਰਮੇਸ਼ਨ ਆ ਜੀ ਉਹ ਪੋਜ਼ਿਟਿਵ ਆ, ਬੜੀ ਮਾਈਨਰ ਜਿਹੀ ਇਨਫੋਰਮੇਸ਼ਨ ਆ, ਜਿਹੜਾ ਜਿਵੇਂ ਕਈਆਂ ਨੇ ਉਹਦੇ ਉੱਤੇ ਫੌਕਸ ਫੋਰਟੀ ਦੇ ਉੱਤੇ ਕਮੈਂਟ ਸੀਗੇ ਕਿ ਉਹ ਲੱਭ ਗਏ ਨੇ, ਹੁਣ ਉਹ ਲੱਭੇ ਨਹੀਂਗੇ ਜੀ ਅਜੇ ਤੱਕ। ਉਹਨਾਂ ਦੀਆਂ ਇਨਵੈਸਟੀਗੇਸ਼ਨਸ ਜਿਹੜੀਆਂ ਨੇ, ਮਲਟੀਪਲ ਟੀਮਸ ਨੇ ਜਿਹੜੀਆਂ ਉਹਦੇ ਉੱਤੇ ਕੰਮ ਕਰ ਰਹੀਆਂ ਨੇ, ਕਾਉਂਟੀ ਸ਼ੈਰਿਫ ਆਫਿਸ ਵੱਲੋਂ, ਕਾਉਂਟੀ ਸੁਪਰਵਾਈਜ਼ਰਸ ਦੇ ਵੱਲੋਂ ਐਂਡ ਐਫ ਬੀ ਆਈ ਦੇ ਵੱਲੋਂ, ਜੋ ਵੀ ਮੈਕਸਿਮਮ ਰਿਸੋਰਸਿਸ ਸੀਗੇ ਉਹ ਬਹੁਤ ਸਾਰਿਆਂ ਨੇ ਏਰੀਏ ਦੇ ਗੁਰੂ ਘਰ ਦੇ ਮੈਨੇਜਮੈਂਟ ਵੱਲੋਂ ਤੇ ਏਰੀਏ ਦੇ ਜਿਹੜੇ ਜਿੰਨੇ ਵੀ ਲਾਅ ਐਨਫੋਰਸਮੈਂਟ ਦੇ ਨਾਲ ਰਿਲੇਟਡ ਨੇ, ਉਹਨਾਂ ਨੇ ਹਰ ਇੱਕ ਥਾਂ ਦੇ ਉੱਤੋਂ ਕੋਸ਼ਿਸ਼ ਕੀਤੀ ਆ ਕਿ ਮਤਲਬ ਮੈਕਸਿਮਮ ਡਿਪਲੋਇਮੈਂਟ ਇਸ ਚੀਜ਼ ਦੇ ਉੱਤੇ ਹੋਵੇ। ਜਿੱਥੋਂ ਜਿੱਥੋਂ ਉਹਨਾਂ ਨੂੰ ਲੀਡਸ ਮਿਲੀਆਂ ਨੇ ਜੀ, ਉੱਥੇ ਉੱਥੇ ਉਹਨਾਂ ਨੇ ਪਹੁੰਚ ਕੇ ਤੇ ਬਟ ਬੇਨਤੀ ਇਹੀ ਆ ਕਿ ਉਹ ਮਿਸਟੇਕਨ ਆਇਡੈਂਟੀਟੀ ਆ, ਕਿਸੇ ਹੋਰ ਦਾ ਲੈਣਾ ਦੇਣਾ ਸੀਗਾ। ਭਾਈ ਅਵਤਾਰ ਸਿੰਘ ਹੋਣੀ ਇੱਕ ਚੰਗੇ ਸੇਵਾਦਾਰ, ਚੰਗਾ ਟਰੈਕ ਰੈਕਰਡ, ਵੀਹ ਸਾਲ ਤੋਂ ਸੰਗਤ ਦੇ ਵਿੱਚ ਵਿਚਰ ਰਹੇ ਨੇ। ਸਾਰੀ ਸੰਗਤ ਨੇ ਬੜਾ ਉਹਨਾਂ ਦਾ ਮਨ 'ਚ ਰਿਸਪੈਕਟਫੁਲੀ ਸਾਰਿਆਂ ਨੇ ਉਹਦਾ ਸੋਗ ਮਨਾਇਆ ਜੀ ਕਿ ਉਹ ਸਿੰਘ ਦੇ ਨਾਲ ਕੀ ਬਣਿਆ। ਸੋ ਇਹੀ ਬੇਨਤੀ ਹੈ ਜੀ ਵੀ ਜਿਹੜੇ ਰਿਊਮਰਸ ਨੇ ਉਹਨਾਂ ਦੇ ਉੱਤੇ ਬਹੁਤਾ ਕਨਸੈਂਟਰੇਟ ਨਾ ਕੀਤਾ ਜਾਵੇ। ਜੋ ਕੋਈ ਅਰਦਾਸ ਬੇਨਤੀ ਕਰ ਸਕਦਾ, ਜੇ ਕੋਈ ਆਪਣੇ ਤੌਰ ਦੇ ਉੱਤੇ ਕਿਤੇ ਵੀ ਕੋਈ ਲੀਡ ਮਿਲਦੀ ਹੈ ਜੀ, ਉਹ ਸੈਨੋਕਿਨ ਕਾਉਂਟੀ ਸ਼ੈਰਿਫ ਜਾਂ ਗੁਰਦੁਆਰਾ ਸਾਹਿਬ ਦੇ ਕਿਸੇ ਵੀ ਨੰਬਰ ਤੇ ਕਿਸੇ ਵੀ ਮਾਧਿਅਮ ਦੇ ਰਾਹੀਂ ਉਹ ਇਨਫੋਰਮੇਸ਼ਨ ਜਿਹੜੀ ਆ ਉਹ ਪਲੀਜ਼ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨ ਜੀ।
ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ।
ਨੋ ਪ੍ਰੋਬਲਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।